ਮੁਰਦਾਬਾਦ, ਮੁਰਦਾਬਾਦ। ਮੀਟਿੰਗਾਂ ਤੋਂ ਭੱਜਣ ਵਾਲੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਝੂਠੇ ਵਾਅਦੇ ਕਰਨ ਵਾਲੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੀਟਿੰਗਾਂ ਤੇ ਮੁਰਦਾਬਾਦ।
ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਪੰਜਾਬ ਦੇ ਸੱਦੇ ਤੇ ਕਾਮਿਆਂ ਨੇ ਦੋਰਾਹਾ ਵਿਖੇ ਬਿਜਲੀ ਕੰਪਲੇਂਟ ਦਫ਼ਤਰ ਬਾਹਰ ਮੁੱਖ ਮੰਤਰੀ ਪੰਜਾਬ ਦਾ ਪੁਤਲਾ ਫੂਕ ਮੁਰਦਾਬਾਦ ਦੇ ਨਾਅਰੇ ਲਗਾਏ। ਇਸ ਮੌਕੇ ਕਾਮਿਆਂ ਨੇ ਐਲਾਨ ਕੀਤਾ ਕਿ ਉਹ ਆ ਰਹੀਆਂ ਚੋਣਾਂ ਦਾ ਬਾਈਕਾਟ ਕਰਨਗੇ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਬਾਰ-ਬਾਰ ਸਮਾਂ ਦੇ ਕੇ ਉਹਨਾਂ ਨਾਲ ਗੱਲਬਾਤ ਨਹੀਂ ਕੀਤੀ ਜਾ ਰਹੀ, ਜਿਸ ਦੇ ਰੋਸ ਵਜੋਂ ਅੱਜ ਉਹਨਾਂ ਨੇ ਪੁਤਲਾ ਫੂਕਿਆ ਤੇ ਹੁਣ ਆਉਣ ਵਾਲੇ ਸਮੇਂ 'ਚ ਚੋਣਾਂ ਦਾ ਬਾਈਕਾਟ ਕਰਨਗੇ। ਕੀ ਨਾਮ ਤੁਹਾਡਾ?
ਮੈਂ ਰਾਮਜੀਤ ਸਿੰਘ।
ਰਾਮਜੀਤ ਜੀ, ਕੀ ਪ੍ਰੋਗਰਾਮ ਸੀ ਜਿਹੜਾ ਤੁਸੀਂ ਬਿਜਲੀ ਗ੍ਰਿਡ ਦੇ ਦਫ਼ਤਰ ਦਾ ਜਿਹੜਾ ਸ਼ਹਿਰ ਦੇ ਵਿੱਚ ਬਣਿਆ ਹੋਇਆ ਅੱਜ ਪੁਤਲਾ ਫੂਕਿਆ ਤੇ?
ਇਹ ਪੁਤਲਾ ਇਸ ਸੰਬੰਧ ਵਿੱਚ ਫੂਕਿਆ ਜੀ, ਸਾਡਾ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਵੱਲੋਂ ਇਹ ਐਲਾਨ ਕੀਤਾ ਗਿਆ ਸੀਗਾ ਵੀ ਜਿੱਥੇ ਵੀ ਮੁੱਖ ਮੰਤਰੀ ਸਾਹਿਬ ਵੋਟਾਂ ਮੰਗਣ ਆਉਣਗੇ, ਉਹਨਾਂ ਦਾ ਅਸੀਂ ਵਿਰੋਧ ਪ੍ਰਦਰਸ਼ਨ ਕਰਾਂਗੇ। ਸਾਡਾ ਇਹ ਵਿਰੋਧ ਪ੍ਰਦਰਸ਼ਨ ਜਾਰੀ ਚੱਲ ਰਿਹਾ ਹੈ, ਪਰ ਭਗਵੰਤ ਮਾਨ ਦੀ ਸਰਕਾਰ ਇਹ ਸਾਡੇ ਵਿਰੋਧ ਪ੍ਰਦਰਸ਼ਨ ਕਰਨ ਵਾਲੇ ਆਗੂਆਂ ਨੂੰ ਇੰਨਾ ਕੁ ਖੌਫ ਕਰ ਰਹੀ ਹੈ ਕਿ ਉਦੋਂ ਪਹਿਲਾਂ ਹੀ ਅਰੈਸਟ ਕਰੇ ਜਾ ਰਹੇ ਨੇ ਸਾਡੇ ਮੁਲਾਜ਼ਮ। ਅਸੀਂ ਉਸ ਦੇ ਸੰਬੰਧ ਵਿੱਚ ਇਹ ਠੇਕਾ ਸੰਘਰਸ਼ ਮੋਰਚੇ ਵੱਲੋਂ ਇਹ ਐਲਾਨ ਕੀਤਾ ਗਿਆ ਸੀ ਵੀ 7 ਤਰੀਕ ਨੂੰ ਅਸੀਂ ਪੰਜਾਬ ਸਰਕਾਰ ਦੇ ਹਰੇਕ ਡਿਵੀਜ਼ਨ, ਸਰਕਲ ਤੇ ਤਹਿਸੀਲ ਪੱਧਰਾਂ 'ਚ ਕੰਮ ਬੰਦ ਕਰਕੇ ਪ੍ਰੋਪਰ ਵੀ ਪੁਤਲੇ ਫੂਕਾਂਗੇ ਭਗਵੰਤ ਮਾਨ ਸਰਕਾਰ ਦੇ।
ਕੀ ਮੰਗਾਂ ਸੀਗੀਆਂ ਤੁਹਾਡੀਆਂ?
ਮੰਗਾਂ ਸਾਡੀਆਂ ਇਹੀ ਸੀ ਕਿ ਇਹ ਮੁੱਖ ਮੰਤਰੀ ਵੀ 21 ਵਾਰ ਲਿਖਤੀ ਮੀਟਿੰਗ ਦੇ ਕੇ ਮੁੱਕਰ ਚੁੱਕੇ ਨੇਗੇ, ਜਿਹੜਾ ਕਿ ਕਹਿ ਰਹੇ ਸੀਗੇ ਵੀ ਅਸੀਂ ਤੁਹਾਨੂੰ ਕੱਚੇ ਕਾਮਿਆਂ ਨੂੰ ਪੱਕੇ ਕਰਾਂਗੇ। ਸੋ ਪੰਜਾਬ ਦੇ ਅੰਦਰ ਕੋਈ ਇੱਕ ਵੀ ਕਾਮਾ ਪੱਕਾ ਨਹੀਂ ਕੀਤਾ ਗਿਆ। ਤੋ ਇਹ ਇਹਨਾਂ ਦੇ ਖਿਲਾਫ, ਵਾਅਦਾ ਖਿਲਾਫੀ ਦੇ ਖਿਲਾਫ ਅਸੀਂ ਰੋਸ ਪ੍ਰਦਰਸ਼ਨ ਜਾਰੀ ਰੱਖਿਆ ਹੋਇਆ। ਅਸੀਂ ਮੁਕੰਮਲ ਤੌਰ ਤੇ ਸਾਡੇ ਜਿੰਨੀਆਂ ਵੀ ਯੂਨੀਅਨਾਂ ਨੇਗੀਆਂ, ਵੋਟਾਂ ਦਾ ਬਾਈਕਾਟ ਕਰਦੇ ਆ ਇਹਨਾਂ ਦਾ, ਪੰਜਾਬ ਸਰਕਾਰ ਦਾ, ਅਤੇ ਜਿੱਥੇ ਵੀ ਇਹਨਾਂ ਦਾ ਕੋਈ ਵੀ ਕੈਬਨਿਟ ਮੰਤਰੀ ਜਾਂ ਮੁੱਖ ਮੰਤਰੀ ਕਿਤੇ ਵੀ ਆਉਂਦਾ ਵੋਟਾਂ ਮੰਗਣ ਦੇ ਲਈ, ਅਸੀਂ ਉਹਨਾਂ ਦਾ ਵਿਰੋਧ ਪ੍ਰਦਰਸ਼ਨ ਜਾਰੀ ਰੱਖਾਂਗੇ ਜੀ।